ਗੁਰ ਅਰਜੁਨ ਪਰਤਖ ਹਰ। ਗੁਰ ਅਰਜੁਨ ਪੁਰਖ ਪ੍ਰਮਾਨ, ਪਰ ਤੂੰ ਚਲੈ ਨਾਹੀ। ਨੇਜਾ ਨਾਮ ਨਿਸ਼ਾਨ, ਸਤਿਗੁਰ ਸ਼ਬਦ ਸਵਾਰਿਓ। ਨੇਜਾ ਨਾਮ ਨਿਸ਼ਾਨ, ਸਤਿਗੁਰ ਸ਼ਬਦ ਸਵਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਦੀਨ ਦਿਆਲ ਸਤਿਗੁਰੂ ਨਾਮ ਕੇ ਜਹਾਜ ਸਰਬ ਕਲਾ ਭਰਪੂਰ ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਸੰਗੀ ਜਨੋ, ਆਪ ਜੀ ਬਹੁਤ ਹੀ ਵਡਭਾਗੇ ਹੋ ਜੋ ਸੰਧਿਆ ਵੇਲੇ ਸਤਿਗੁਰੂ ਦੀ ਹਜ਼ੂਰੀ ਅੰਦਰ ਬੈਠ ਕੇ ਸਤਿਗੁਰੂ ਦੀ ਬਾਣੀ ਦਾ ਜਸ ਸ਼ਰਵਣ ਕਰ ਰਹੇ ਹੋ। ਆਪ ਜੀ ਨੇ ਗੁਰੂ ਕੇ ਰਾਗੀਆਂ ਪਾਸੋਂ ਬੜੇ ਹੀ ਸੁੰਦਰ ਢੰਗ ਦੇ ਨਾਲ ਰਸ ਭਿੰਨੀ ਆਵਾਜ਼ 'ਚ ਸਤਿਗੁਰ ਦੀ ਬਾਣੀ ਦਾ ਰਸ ਭਿੰਨਾ ਕੀਰਤਨ ਆਪ ਜੀ ਨੇ ਸ਼ਰਵਣ ਕੀਤਾ। ਉਪਰੰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਲੜੀਵਾਰ ਸਤਿਗੁਰ ਦੀ ਜਨਮ ਦੀ, ਭਾਵ ਕਿ ਉਹਨਾਂ ਦੇ ਇਤਿਹਾਸ ਦੀ ਲੜੀਵਾਰ ਕਥਾ ਆਰੰਭ ਹੋਣ ਜਾ ਰਹੀ ਹੈ।
ਸੋ ਆਓ ਕਥਾ ਵਿਚਾਰਾ ਆਰੰਭ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਹਾਜ਼ਰੀ ਲਵਾਈਏ। ਪਿਆਰ ਅਦਬ ਸਤਿਕਾਰ ਦੇ ਨਾਲ ਦੋਵੇਂ ਹੱਥ ਜੋੜ ਬੋਲਣਾ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜਦੋਂ ਤੋਂ ਇਸ ਸੰਸਾਰ ਦੇ ਅੰਦਰ ਮਨੁੱਖ ਨੇ ਜਨਮ ਲਿਆ ਹੈ ਤੇ ਸਤਿਗੁਰ ਨੇ ਉਸ ਨੂੰ ਇੱਕ ਜੀਵਨ ਜੁਗਤ ਸਮਝਾਈ ਕਿ ਜੇਕਰ ਤੂੰ ਸੱਚ ਦਾ ਘਰ ਬਣਨਾ ਚਾਹਨਾ ਹੈ ਤੇ ਤੈਨੂੰ ਗੁਰੂ ਦੇ ਪਾਸ ਜਾਣਾ ਪਵੇਗਾ। ਜਿਨ੍ਹਾਂ ਨੇ ਸਤਿਗੁਰ ਦੀ ਬਾਣੀ ਨੂੰ ਜਪਿਆ ਹੈ, ਪੜ੍ਹਿਆ ਹੈ, ਵਿਚਾਰਿਆ ਹੈ, ਉਹਨਾਂ ਦੇ ਜੀਵਨ ਨੂੰ ਅਸੀਂ ਦੇਖਦੇ ਹਾਂ। ਪਾਤਸ਼ਾਹ ਜੀ ਕਹਿੰਦੇ, ਜੇਕਰ ਤੂੰ ਵੀ ਸੱਚ ਦਾ ਘਰ ਬਣਨਾ ਚਾਹਨਾ ਹੈ ਤੇ ਰੱਬੀ ਹੁਕਮ ਦੇ ਵਿੱਚ ਚੱਲਣਾ ਕਰ। ਸਤਿਗੁਰ ਜੀ ਆਖਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਕਿਵੇਂ ਇਹ ਕੂੜ ਦੀ ਕੰਧ ਟੁੱਟ ਸਕਦੀ ਹੈ? ਕਿਵੇਂ ਮਨੁੱਖ ਸੱਚ ਦਾ ਘਰ ਬਣ ਸਕਦਾ ਹੈ? ਤੇ ਪਾਤਸ਼ਾਹ ਜੀ ਆਖਦੇ ਨੇ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਪ ਉੱਤਰ ਦਿੰਦੇ ਨੇ ਕਿ ਹੇ ਭਾਈ, ਜੇਕਰ ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲੇ ਤੇ ਤੂੰ ਵੀ ਸੱਚ ਦਾ ਘਰ ਬਣ ਸਕਦਾ ਹੈ। ਜਿਨੇ ਵੀ ਗੁਰੂ ਦੇ ਉਪਦੇਸ਼ ਨੂੰ ਮੰਨਿਆ ਹੈ, ਉਸ ਦੇ ਜੀਵਨ ਨੂੰ ਅਸੀਂ ਦੇਖਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਜੀਵਨ ਨੂੰ ਜਦੋਂ ਅਸੀਂ ਪੜ੍ਹਨਾ ਕਰਦੇ ਹਾਂ, ਉਹਨਾਂ ਨੇ ਕਦੇ ਵੀ ਸਤਿਗੁਰ ਦੇ ਜਿਹੜੇ ਬਚਨ ਨੇ ਉਹਨਾਂ ਨੂੰ ਕਦੀ ਨਾ ਨਹੀਂ ਕੀਤੀ। ਜਦੋਂ ਅਸੀਂ ਸਤਿਗੁਰ ਦੇ ਬਚਨ ਪੜ੍ਹਨਾ ਕਰਦੇ ਹਾਂ ਕਿ ਜਿਵੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨਾਂ ਨੂੰ ਕਦੇ ਵੀ ਇਨਕਾਰ ਨਹੀਂ ਕੀਤਾ। ਜੋ ਵੀ ਸਤਿਗੁਰੂ ਜੀ ਨੇ ਉਹਨਾਂ ਨੂੰ ਬਚਨ ਕਹੇ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਅਪਣਾਇਆ ਹੈ। ਇਸੇ ਤਰ੍ਹਾਂ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਾਣੀ ਚੋਂ ਵੀ ਸਾਨੂੰ ਇਹ ਸੇਧ ਪ੍ਰਾਪਤ ਹੁੰਦੀ ਹੈ ਕਿ ਜੇਕਰ ਇਸ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਗੁਰੂ ਦੇ ਉਪਦੇਸ਼ ਨੂੰ ਤੂੰ ਕਮਾਣਾ ਕਰਦਾ ਹੈ ਤੇ ਤੂੰ ਵੀ ਸੱਚ ਦਾ ਘਰ ਬਣ ਸਕਦਾ ਹੈ। ਸੋ ਆਓ ਗੁਰੂ ਪਾਤਸ਼ਾਹ ਜੀ ਦੇ ਜਨਮ ਅਤੇ ਬਚਪਨ ਦੀ ਵਿਚਾਰ ਆਰੰਭ ਕਰਨਾ ਕਰੀਏ। ਇਸ ਸੰਸਾਰ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੁਆਰਾ ਜੋ ਚਲਾਈ ਗਈ ਸੰਪੂਰਨ ਕ੍ਰਾਂਤੀ ਦੀ ਲਹਿਰ ਹੈ, ਉਸ ਨੂੰ ਸੰਪੂਰਨ ਜੋਬਨ ਤੱਕ ਪਹੁੰਚਾਇਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ। ਆਪ ਜੀ ਦਾ ਜਨਮ ਜਨਮ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਗੁਰੂ ਰਾਮਦਾਸ ਪਾਤਸ਼ਾਹ ਜੀ ਅਤੇ ਆਪ ਜੀ ਦੀ ਮਾਤਾ ਦਾ ਨਾਮ ਮਾਤਾ ਭਾਨੀ ਜੀ। ਜਦੋਂ ਅਸੀਂ ਗੋਇੰਦਵਾਲ ਸਾਹਿਬ ਜੀ ਦੀ ਗੱਲ ਕਰਨਾ ਕਰਦੇ ਹਾਂ, ਗੋਇੰਦਵਾਲ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਪਾਤਸ਼ਾਹ ਜੀ ਨੇ ਵਸਾਇਆ ਸੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਸ ਨੂੰ ਸੰਪੂਰਨ ਤੌਰ ਤੇ ਇਸ ਸ਼ਹਿਰ ਨੂੰ ਜਦੋਂ ਇਹ ਪੂਰਨ ਤੌਰ ਤੇ ਵਸ ਗਿਆ ਸੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਰਿਸ਼ਤੇਦਾਰਾਂ ਸਮੇਤ, ਆਪਣੇ ਮਿੱਤਰਾਂ ਸਮੇਤ ਬਾਸਰਖੇ ਤੋਂ ਗੋਇੰਦਵਾਲ ਸਾਹਿਬ ਆ ਗਏ ਸੀ। ਜਦੋਂ ਅਸੀਂ ਸਤਿਗੁਰਾਂ ਦੇ ਜੀਵਨ ਨੂੰ ਪੜ੍ਹਨਾ ਕਰਦੇ ਹਾਂ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਵੀ ਜਿਹੜੇ ਉਸ ਵਕਤ ਆਪਣੀ ਨਾਨੀ ਦੇ ਕੋਲ ਬਾਸਰਖੇ ਆਏ ਹੋਏ ਸੀ ਤੇ ਇਹਨਾਂ ਦਾ ਵੀ ਮਿਲਾਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਜਦੋਂ ਹੁੰਦਾ ਹੈ, ਇਹ ਵੀ ਬਾਸਰਕੇ ਤੋਂ ਗੋਇੰਦਵਾਲ ਸਾਹਿਬ ਆਉਂਦੇ ਹਨ। ਕਿਉਂਕਿ ਜਦੋਂ ਇਹਨਾਂ ਦੇ ਜੀਵਨ ਨੂੰ ਅਸੀਂ ਪੜ੍ਹਨਾ ਕਰਦੇ ਹਾਂ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸੱਤ ਸਾਲ ਦੀ ਉਮਰ ਦੇ ਅੰਦਰ ਹੀ ਇਹ ਯਤੀਮ ਹੋ ਗਏ ਸੀ। ਜਦ ਪੰਜ ਸਾਲ ਦੀ ਉਮਰ ਹੈ, ਮਾਤਾ ਜੀ ਚੜ੍ਹਾਈ ਕਰ ਗਏ। ਜਦੋਂ ਸੱਤ ਸਾਲ ਦੀ ਉਮਰ ਹੋਈ ਹੈ ਤੇ ਪਿਤਾ ਵੀ ਇਸ ਸੰਸਾਰ ਤੋਂ ਚਲਾਣਾ ਕਰ ਗਏ। ਜਿਹੜੇ ਰਿਸ਼ਤੇਦਾਰ ਹਨ ਇਹ ਤਾਨੇ ਮਿਹਣੇ ਦਿੰਦੇ ਹਨ ਕਿ ਇਹ ਤੇ ਕਲਹਿਣਾ ਜੰਮਿਆ ਇਸ ਸੰਸਾਰ ਦੇ ਅੰਦਰ, ਇਹਨੇ ਤੇ ਆਪਣੇ ਮਾਤਾ ਪਿਤਾ ਨੂੰ ਖਾ ਲਿਆ ਹੈ। ਕਿਸੇ ਨੇ ਵੀ ਇਸ ਨੂੰ ਢੋਈ ਨਹੀਂ ਬਖਸ਼ੀ। ਇਹਦੀ ਨਾਨੀ ਆਖਦੀ ਹੈ ਕਿ ਪੁੱਤਰਾ ਤੂੰ ਫਿਕਰ ਨਾ ਕਰ, ਜਿਹੜੇ ਤੇਰੇ ਚਾਚੇ ਤਾਏ ਨੇ ਉਹ ਤੇਰਾ ਖਿਆਲ ਰੱਖਣਗੇ। ਕਿਸੇ ਵੀ ਚਾਚੇ ਤਾਏ ਨੇ ਇਹਦਾ ਖਿਆਲ ਨਹੀਂ ਰੱਖਿਆ। ਜਦੋਂ ਕੁਝ ਦਿਨ ਗੁਜ਼ਰ ਜਾਣਾ ਕਰਦੇ ਤੇ ਨਾਨੀ ਇਹਨਾਂ ਨੂੰ ਬਾਸਰਖੇ ਲੈ ਆਉਂਦੀ ਹੈ। ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜਿਹੜਾ ਪਹਿਲਾ ਨਾਮ ਹੈ ਭਾਈ ਜੇਠਾ ਜੀ, ਭਾਈ ਜੇਠਾ ਜੀ ਦਾ ਮਿਲਾਪ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਹੁੰਦਾ ਹੈ।
ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਭਾਈ ਜੇਠਾ ਜੀ ਸਮੇਤ ਗੋਇੰਦਵਾਲ ਸਾਹਿਬ ਆ ਵਸਦੇ ਹਨ। ਜਦੋਂ ਇਹਨਾਂ ਦੇ ਜੀਵਨ ਨੂੰ ਅਸੀਂ ਪੜ੍ਹਨਾ ਕਰਦੇ ਹਾਂ, ਗੁਰੂ ਅੰਗਦ ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਏ ਹਨ, ਗੁਰਤਾ ਗੱਦੀ ਤੇ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਬਿਰਾਜਮਾਨ ਹੋਏ ਹਨ, ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਹਮੇਸ਼ਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੁਰਤ ਨੂੰ ਜੋੜ ਕੇ ਰੱਖਣਾ ਕਰਦੇ, ਲੰਗਰ ਦੀ ਸੇਵਾ ਕਰਦੇ ਹਨ। ਸਵੇਰ ਹੁੰਦੀ ਹੈ, ਇਹਨਾਂ ਨੇ ਘੁੰਗਣੀਆਂ ਵੀ ਵੇਚੀਆਂ ਹਨ, ਪਰ ਇਤਨੀ ਨਿਮਰਤਾ ਦੇ ਵਿੱਚ ਸੇਵਾ ਕਰਦੇ ਹਨ, ਕੋਈ ਵੀ ਆਉਂਦਾ ਹੈ ਉਹਨੂੰ ਪਿਆਰ ਦੇ ਨਾਲ ਬੋਲਦੇ ਹਨ। ਕਿਉਂਕਿ ਭਗਤ ਫਰੀਦ ਜੀ ਵੀ ਆਖਦੇ ਨੇ ਕਿ ਹੇ ਭਾਈ, ਜੇਕਰ ਤੂੰ ਇਸ ਸੰਸਾਰ ਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾਉਣਾ ਚਾਹਨਾ ਹੈ, ਜੇਕਰ ਤੂੰ ਉਹਨੂੰ ਵਸ ਵਿੱਚ ਕਰਨਾ ਚਾਹਨਾ ਹੈ, ਆਪਣੇ ਪਤੀ ਦਾ ਪਿਆਰ ਚਾਹਨਾ ਹੈ, ਤੇ ਇਹ ਤਿੰਨ ਜਿਹੜੇ ਗੁਣ ਨੇ ਇਹਨਾਂ ਨੂੰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲੈ। ਸਭ ਤੋਂ ਪਹਿਲਾਂ ਜਿਹੜਾ ਗੁਣ ਹੈ ਨਿਮਨ ਸੋ ਅੱਖਰ। ਬੰਦੇ ਦੇ ਕੋਲ ਨਿਮਰਤਾ ਵਾਲਾ ਇੱਕ ਅੱਖਰ ਹੋਣਾ ਚਾਹੀਦਾ ਹੈ। ਖਵਨ ਗੁਣ, ਖਵਨ ਦਾ ਭਾਵ ਹੁੰਦਾ ਹੈ ਸਹਾਰਨਾ। ਜੇ ਤੈਨੂੰ ਕੋਈ ਕੁਛ ਕਹਿੰਦਾ ਵੀ ਹੈ, ਉਸ ਨੂੰ ਤੂੰ ਆਪਣੇ ਇਸ ਪਿੰਡੇ ਤੇ ਸਹਾਰ ਲੈ, ਅੱਗੋਂ ਤੂੰ ਗੁੱਸਾ ਨਾ ਕਰ। ਜਿਹਬਾ ਮਣੀਆਂ ਮੰਤ, ਇਸ ਜੀਭਾ ਤੋਂ, ਇਸ ਰਸਨਾ ਤੋਂ ਮਿਠਾਸ ਭਰੇ ਹੀ ਬਚਨ ਬੋਲਿਆ ਕਰ, ਕਦੇ ਵੀ ਕਿਸੇ ਨੂੰ ਕੌੜਾ ਬੋਲ ਨਾ ਬੋਲ। ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਹੇ ਭੈਣੇ, ਹੇ ਜੀਵ ਇਸਤਰੀਏ, ਜੇਕਰ ਤੂੰ ਇਹ ਜਿਹੜੇ ਤਿੰਨ ਗੁਣ ਨੇ ਇਹਨਾਂ ਨੂੰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਵੇਂ, ਤੇ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਤੇਰਾ ਪਤੀ ਹੈ ਉਹ ਤੇਰੇ ਵਸ ਵਿੱਚ ਆ ਜਾਵੇਗਾ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਹ ਘਾਲ ਕਮਾਈ ਗੁਰੂ ਅਮਰਦਾਸ ਪਾਤਸ਼ਾਹ ਜੀ ਦੇਖਦੇ ਹਨ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੀ ਬੇਟੀ ਦਾ ਰਿਸ਼ਤਾ ਭਾਈ ਜੇਠਾ ਜੀ ਦੇ ਨਾਲ ਤੈਅ ਕਰ ਦਿੰਦੇ ਹਨ, ਉਹਨਾਂ ਦੇ ਨਾਲ ਕਰ ਦਿੰਦੇ ਹਨ। ਭਾਈ ਜੇਠਾ ਜੀ ਤੇ ਬੀਬੀ ਭਾਨੀ ਜੀ ਇਹ ਗੁਰੂ ਘਰ ਦੀ ਇਤਨੀ ਸੇਵਾ ਕਰਦੇ ਹਨ। ਇਹਨਾਂ ਦੇ ਘਰ ਦੋ ਪੁੱਤਰ ਪੁੱਤਰਾਂ ਨੇ ਜਨਮ ਲਿਆ ਹੈ। ਸਭ ਤੋਂ ਵੱਡਾ ਜਿਹੜਾ ਪੁੱਤਰ ਹੈ ਬਾਬਾ ਪ੍ਰਿਥੀ ਚੰਦ, ਉਸ ਤੋਂ ਉਪਰੰਤ ਜਿਹੜਾ ਦੂਸਰਾ ਹੈ ਮਹਾਦੇਵ, ਉਸ ਤੋਂ ਉਪਰੰਤ ਜਿਹੜਾ ਤੀਸਰਾ ਪੁੱਤਰ ਹੈ ਜਿਸ ਨੂੰ ਅਸੀਂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਆਖਦੇ ਹਾਂ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਦਾ ਜਨਮ ਹੋਇਆ ਹੈ, ਤੇ ਇਹਨਾਂ ਦੇ ਜਿਹੜੇ ਨਾਨਾ ਦਾ ਨਾਮ ਹੈ, ਨਾਨੇ ਦਾ ਨਾਮ ਹੈ ਗੁਰੂ ਅਮਰਦਾਸ ਪਾਤਸ਼ਾਹ ਜੀ। ਹਮੇਸ਼ਾ ਉਹਨਾਂ ਦੇ ਪਾਸ ਬੈਠ ਕੇ ਇਹ ਸਿੱਖਿਆ ਲੈਣਾ ਕਰਦੇ ਨੇ ਗੁਰਮੁਖੀ ਦੀ, ਅਤੇ ਹੋਰ ਵੀ ਗੁਰੂ ਮਹਾਰਾਜ ਇਸ ਨੂੰ ਕੁੱਛੜ ਚੁੱਕ ਕੇ ਬਹੁਤ ਅਸੀਸਾਂ ਵੀ ਬਖਸ਼ਦੇ ਹਨ, ਜਿਹਦੇ ਵਿੱਚੋਂ ਇਸ ਇੱਕ ਅਸੀਸ ਹੈ ਬਾਣੀ ਕਾ ਬੋਹਿਥਾ। ਕਿਉਂਕਿ ਹਮੇਸ਼ਾ ਨਿਮਰਤਾ ਦੇ ਵਿੱਚ ਰਹਿਣਾ, ਇਹਨਾਂ ਨੇ ਕਦੀ ਵੀ ਬਾਬਾ ਪ੍ਰਿਥੀ ਚੰਦ ਮਹਾਦੇਵ ਦੇ ਨਾਲ ਕਦੀ ਵੀ ਲੜਾਈ ਨਹੀਂ ਕੀਤੀ। ਜਦ ਕਿ ਜਿਹੜਾ ਪ੍ਰਿਥੀ ਹੈ, ਪ੍ਰਿਥੀ ਚੰਦ ਹੈ, ਇਹ ਈਰਖਾ ਕਰਦਾ ਹੈ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਲ। ਇਹ ਆਖਦਾ ਹੈ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ, ਇਹ ਤੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਹੀ ਪਿਆਰ ਕਰਦੇ, ਸਾਨੂੰ ਤੇ ਕਰਦੇ ਹੀ ਨਹੀਂ। ਜਦੋਂ ਇਸ ਸੰਸਾਰ ਦੇ ਅੰਦਰ ਵਿਚਰਦੇ ਹੋਏ ਜਦੋਂ ਇਹਨਾਂ ਦਾ ਜਨਮ ਹੁੰਦਾ ਹੈ, ਇਹ ਥੋੜ੍ਹੇ ਜਿਹੇ ਵੱਡੇ ਹੁੰਦੇ ਹਨ, ਗੁਰੂ ਅਮਰਦਾਸ ਪਾਤਸ਼ਾਹ ਜੋਤੀ ਜੋਤ ਸਮਾ ਜਾਂਦੇ ਹਨ ਤੇ ਗੁਰਤਾ ਗੱਦੀ ਦਾ ਜਿਹੜਾ ਤਿਲਕ ਹੈ ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਦਿੰਦੇ ਹਨ। ਤੇ ਬਾਬਾ ਪ੍ਰਿਥੀ ਚੰਦ ਹੈ ਜਿਹੜਾ ਇਹ ਈਰਖਾ ਦੇ ਵਿੱਚ ਆ ਜਾਂਦਾ ਹੈ ਕਿ ਮੈਂ ਵੱਡਾ ਹਾਂ, ਇਹ ਗੱਦੀ ਦਾ ਮਾਲਕ ਹੁਣ ਮੈਂ ਬਣਾਂਗਾ। ਇਹ ਹਮੇਸ਼ਾ ਚਾਲਾਂ ਚੱਲਦਾ ਰਹਿੰਦਾ ਹੈ। ਇਸ ਦੇ ਕੋਲ ਲੰਗਰ ਦਾ ਸਾਰਾ ਬੰਦੋਬਸਤ ਹੈ, ਸਾਰੇ ਲੰਗਰ ਦੀ ਦੇਖ ਰੇਖ ਬਾਬਾ ਪ੍ਰਿਥੀ ਚੰਦ, ਪੈਸੇ ਦੀ ਦੇਖ ਰੇਖ ਬਾਬਾ ਪ੍ਰਿਥੀ ਚੰਦ ਹੀ ਕਰਦਾ ਹੈ। ਇਹ ਕਦੇ-ਕਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਝਗੜਦਾ ਵੀ ਹੈ, ਪਰ ਗੁਰੂ ਅਰਜਨ ਪਾਤਸ਼ਾਹ ਜੀ ਨਿਮਰਤਾ ਦੇ ਪੁੰਜ ਕਦੀ ਵੀ ਸਤਿਗੁਰ ਦੇ ਬਚਨਾਂ ਨੂੰ ਉਹਨਾਂ ਨੇ ਕਦੀ ਵੀ ਇਨਕਾਰ ਨਹੀਂ ਕੀਤਾ। ਜਿੱਥੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਹਾ ਹੈ ਉੱਥੇ ਗਏ ਵੀ ਹਨ, ਉਹਨਾਂ ਦਾ ਕਹਿਣਾ ਮੰਨਿਆ ਹੈ। ਇਹਨਾਂ ਦੀ ਜਨਮ ਅਤੇ ਬਚਪਨ ਹਮੇਸ਼ਾ ਸਿੱਖੀ ਸਿਦਕ ਅਨੁਸਾਰ ਹੀ ਇਹਨਾਂ ਦਾ ਜਿਹੜਾ ਜਨਮ ਹੈ ਉਹ ਢਲਿਆ ਹੈ। ਜਦ ਕਿ ਬਾਬਾ ਪ੍ਰਿਥੀ ਇਹ ਮਾਇਆ ਦਾ ਭੁੱਖਾ ਸੀ। ਇਹਨਾਂ ਦੇ ਉੱਤੇ ਮਾਇਆ ਦਾ ਜਿਹੜਾ ਪ੍ਰਕੋਪ ਹੈ ਉਹ ਜੋਰਾਂ ਸ਼ੋਰਾਂ ਦੇ ਵਿੱਚ ਹੈ, ਜਿਹਨੂੰ ਭਗਤ ਤਰਲੋਚਨ ਜੀ ਆਖਦੇ ਨੇ, ਮਾਇਆ ਮੋਹ ਮਨ ਆਗਲੜਾ ਪ੍ਰਾਣੀ ਜ਼ਰਾ ਮਰਨ ਕੋ ਵਿਸਰ ਗਿਆ। ਬਾਬਾ ਪ੍ਰਿਥੀ ਚੰਦ ਮਰਨਾ ਭੁੱਲ ਜਾਂਦਾ ਹੈ, ਸਭ ਕੁਝ ਭੁੱਲ ਜਾਂਦਾ ਹੈ, ਕਿਉਂਕਿ ਇਸ ਦੇ ਅੰਦਰ ਮਾਇਆ ਦਾ ਜਿਹੜਾ ਜ਼ੋਰ ਹੈ ਉਹ ਜੋਰਾਂ ਸ਼ੋਰਾਂ ਦੇ ਅੰਦਰ ਹੈ। ਮਾਇਆ ਮੋਹ ਮਨ ਆਗਲੜਾ ਪ੍ਰਾਣੀ ਜ਼ਰਾ ਮਰਨ ਕੋ ਵਿਸਰ ਗਿਆ। ਇਹਨੇ ਕਦੇ ਵੀ ਸਤਿਗੁਰ ਦੇ ਕਹਿਣ ਅਨੁਸਾਰ ਆਪਣੇ ਜੀਵਨ ਨੂੰ ਢਾਲਿਆ ਨਹੀਂ ਹੈ, ਜਦ ਕਿ ਸਤਿਗੁਰ ਗੁਰੂ ਅਰਜਨ ਪਾਤਸ਼ਾਹ ਜੀ ਸਤ ਬਚਨ ਕਹਿ ਕੇ ਹਰ ਗੱਲ ਨੂੰ ਮੰਨਣਾ ਵੀ ਕਰਦੇ ਹਨ।
ਆਪ ਜੀ ਹਮੇਸ਼ਾ ਸਤਿਗੁਰੂ ਜੀ ਦੇ ਪਾਸ ਬੈਠ ਕੇ ਗੁਰੂ ਦੀ ਬਾਣੀ ਦਾ ਜਾਪ ਕਰਦੇ ਹਨ, ਅੰਮ੍ਰਿਤ ਵੇਲੇ ਉੱਠਦੇ ਹਨ, ਸਤਿਗੁਰੂ ਦੀ ਬਾਣੀ ਨੂੰ ਪੜ੍ਹਨਾ ਕਰਦੇ ਹਨ, ਵਿਚਾਰਦੇ ਹਨ, ਸੇਵਾ ਕਰਦੇ ਹਨ, ਘਾਲ ਕਮਾਈ ਕਰਦੇ ਹਨ। ਇਤਨੇ ਗੁਣਾਂ ਦੇ ਬਾਵਜੂਦ ਵੀ ਹਮੇਸ਼ਾ ਗਰੀਬਾਂ ਦੇ ਅੰਗ ਸੰਗ ਸਹਾਈ ਹੁੰਦੇ ਹਨ ਗੁਰੂ ਅਰਜਨ ਪਾਤਸ਼ਾਹ ਜੀ। ਪਰ ਉਧਰ ਬਾਬਾ ਪ੍ਰਿਥੀ ਚੰਦ ਹੈ ਜਿਹੜਾ ਹਮੇਸ਼ਾ ਮਾਇਆ ਦੀਆਂ ਗੱਲਾਂ ਕਰਦਾ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਆਖਦਾ ਹੈ, ਹੁਣ ਜੇਕਰ ਪੰਜਵਾਂ ਗੁਰੂ ਬਣਾਉਣਾ ਹੈ ਤੇ ਮੈਨੂੰ ਬਣਾਇਓ, ਕਿਉਂਕਿ ਮੈਂ ਵੱਡਾ ਹਾਂ। ਕਿਉਂਕਿ ਗੁਰਤਾ ਗੱਦੀ ਦਾ ਜਿਹੜਾ ਵਾਰਸ ਹੈ ਉਹੀ ਬਣਿਆ ਹੈ ਜਿਸ ਦੇ ਅੰਦਰ ਰੱਬੀ ਗੁਣ ਹਨ, ਜਿਹਦੇ ਅੰਦਰ ਸਤ, ਸੰਤੋਖ, ਦਇਆ, ਧਰਮ, ਧੀਰਜ, ਖਿਮਾ ਆਦਿ ਇਹ ਜਿਹੜੇ ਰੱਬੀ ਗੁਣ ਹਨ, ਸੇਵਾ ਭਾਵਨਾ ਹੈ, ਨਿਮਰਤਾ ਹੈ, ਸੰਤੋਖ ਹੈ, ਉਹੀ ਸਤਿਗੁਰ ਦੀ ਗੱਦੀ ਦਾ ਮਾਲਕ ਬਣਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਗੁਰਤਾ ਗੱਦੀ ਦਿੱਤੀ, ਆਪਣੇ ਸੇਵਕ ਨੂੰ ਗੁਰਤਾ ਗੱਦੀ ਦਿੱਤੀ ਹੈ, ਕਿਉਂਕਿ ਉਹਨਾਂ ਨੇ ਘਾਲ ਕਮਾਈ ਕੀਤੀ ਹੈ। ਲਹਿਣੇ ਤਰਿਓ ਤਰਿਓਣ ਛਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ, ਕਿਉਂਕਿ ਜਿਹੜੀ ਸਿਫਤ ਸਲਾਹ ਗੁਰੂ ਅਰਜਨ ਪਾਤਸ਼ਾਹ ਜੀ ਕਰਨਾ ਕਰਦੇ ਨੇ ਉਹੀ ਗੁਰੂ ਅੰਗਦ ਪਾਤਸ਼ਾਹ ਜੀ ਨੇ ਕੀਤੀ ਹੈ। ਗੁਰੂ ਅੰਗਦ ਪਾਤਸ਼ਾਹ ਜੀ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਹਿਣ ਅਨੁਸਾਰ ਹੀ ਇਸ ਸੰਸਾਰ ਦੇ ਅੰਦਰ ਵਿਚਰਦੇ ਹਨ। ਜਿਹੜਾ ਵੀ ਪਹਿਲਾਂ ਉਹ ਦੇਵਿਕ ਪੁਜਾਰਕ ਸਨ, ਪਰ ਜਦੋਂ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਹਨ, ਇੱਕ ਅਕਾਲ ਪੁਰਖ ਪਰਮਾਤਮਾ ਦੀ ਆਰਾਧਨਾ ਕਰਦੇ ਹਨ, ਇੱਕ ਅਕਾਲ ਪੁਰਖ ਪਰਮਾਤਮਾ ਨੂੰ ਹੀ ਜਪਣਾ ਕਰਨਾ ਕਰਦੇ ਹਨ। ਉਸ ਤੋਂ ਉਪਰੰਤ ਜਿਹੜਾ ਵੀ ਜਿੰਨੇ ਵੀ ਆਪਣੇ ਅੰਦਰ ਦੇ ਅਵਗੁਣ ਨੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਧੋ ਕੇ ਗੁਣਾਂ ਦੇ ਨਾਲ ਸਾਂਝ ਬਣਾਈ ਹੈ। ਜਿਹੜੇ ਸੱਚ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਜੁੜੇ ਹਨ, ਉਸੇ ਸੱਚ ਦੇ ਨਾਲ ਗੁਰੂ ਅੰਗਦ ਪਾਤਸ਼ਾਹ ਜੀ ਜੁੜੇ ਹਨ। ਉਸ ਤੋਂ ਉਪਰੰਤ ਗੁਰੂ ਅਮਰਦਾਸ ਪਾਤਸ਼ਾਹ ਜੀ ਵੀ ਜਤ, ਸਤ, ਸੰਜਮ ਇਹ ਜਿਹੜੇ ਤੀਰਥ ਯਾਤਰਾ ਹੈ ਇਹ ਕਰਨਾ ਕਰਦੇ ਸਨ, ਪਰ ਜਦੋਂ ਸਤਿਗੁਰ ਦੇ ਸ਼ਬਦ ਦੇ ਨਾਲ ਇਹਨਾਂ ਦੀ ਪ੍ਰੀਤ ਪੈਂਦੀ ਹੈ, ਬੀਬੀ ਅਮਰੋ ਤੋਂ ਇਹਨਾਂ ਨੇ ਸ਼ਬਦ ਸੁਣਿਆ ਹੈ, ਤਦ ਦਾ ਇਹਨਾਂ ਦਾ ਜੀਵਨ ਵੀ ਚੇਂਜ ਹੋ ਗਿਆ ਹੈ। ਇਹ ਵੀ ਗੁਰੂ ਅੰਗਦ ਪਾਤਸ਼ਾਹ ਜੀ ਦੇ ਪਾਸ ਆਣ ਕੇ ਬਾਹਠ ਸਾਲ ਦੀ ਉਮਰ ਦੇ ਵਿੱਚ ਇਹ ਵੀ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋਏ ਹਨ। ਗੁਰੂ ਅੰਗਦ ਪਾਤਸ਼ਾਹ ਜੀ ਨੇ ਵੀ ਇਹ ਗੁਰਤਾ ਗੱਦੀ ਆਪਣੇ ਪੁੱਤਰਾਂ ਨੂੰ ਦੇ ਕੇ ਆਪਣੇ ਸੇਵਕ ਨੂੰ ਦਿੱਤੀ ਹੈ। ਉਸ ਤੋਂ ਉਪਰੰਤ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵੀ ਆਪਣੇ ਜਵਾਈ ਭਾਈ ਜੇਠਾ ਜੀ ਨੂੰ ਇਸ ਗੁਰਤਾ ਗੱਦੀ ਦਾ ਵਾਰਸ ਬਣਾਇਆ ਹੈ, ਕਿਉਂਕਿ ਇਸ ਗੁਰਤਾ ਗੱਦੀ ਦਾ ਵਾਰਸ ਉਹੀ ਬਣਿਆ ਹੈ ਜਿਹਦਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਪਿਆਰ ਹੈ, ਖਲਕਤ ਦੇ ਨਾਲ ਪਿਆਰ ਹੈ, ਜਿਹਦੇ ਹਿਰਦੇ ਘਰ ਦੇ ਵਿੱਚ ਸੱਤ ਹੈ, ਸੰਤੋਖ ਹੈ, ਜਿਹਨੂੰ ਸੱਤਾ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਆਖਦੇ ਹਨ। ਨਾਉ ਕਰਤਾ ਕਾਦਰ ਕਰੇ, ਕਿਉ ਬੋਲ ਹੋਵੇ ਜੋ ਖੀਮਦੈ, ਦੇ ਗੁਣਾ ਸਤ ਭੈਣ ਭਰਾਵ ਹੈ, ਪਾਰੰਗਤ ਦਾਨ ਪੜੀਵਦੈ। ਕਿ ਜਿਹੜੇ ਭੈਣ ਭਰਾ ਰੱਬੀ ਗੁਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਭੈਣ ਭਰਾ ਹਨ, ਜਿਨ੍ਹਾਂ ਨੂੰ ਜਪ ਕੇ ਬੰਦਾ, ਜਿਨ੍ਹਾਂ ਨੂੰ ਧਾਰਨ ਕਰਕੇ ਸੰਸਾਰ ਸਮੁੰਦਰ ਤੋਂ ਜਿਹੜਾ ਮਨੁੱਖ ਤਰਦਾ ਹੈ, ਤਰ ਸਕਦਾ ਹੈ, ਉਹੀ ਰੱਬੀ ਗੁਣ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਹਿਰਦੇ ਘਰ ਵਿੱਚ ਵਸਾਏ ਹਨ। ਉਹੀ ਰੱਬੀ ਗੁਣ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੇ ਹਿਰਦੇ ਘਰ ਵਿੱਚ ਵਸਾਏ ਹਨ। ਪਰ ਬਾਬਾ ਪ੍ਰਿਥੀ ਚੰਦ ਦੇ ਹਿਰਦੇ ਘਰ ਦੇ ਅੰਦਰ ਮਾਇਆ ਦਾ ਪ੍ਰਭਾਵ ਹੈ। ਜਦ ਕਿ ਗੁਰੂ ਅਰਜਨ ਪਾਤਸ਼ਾਹ ਜੀ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਹਨ, ਉਹਨਾਂ ਨੇ ਸਭ ਤੋਂ ਛੋਟੇ ਪੁੱਤਰ ਗੁਰੂ ਤਾਂ ਸਭ ਸਭ ਤੋਂ ਛੋਟੇ ਪੁੱਤਰ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਹੀ ਗੁਰਤਾ ਗੱਦੀ ਦਾ ਵਾਰਸ ਬਣਾਇਆ ਹੈ, ਕਿਉਂਕਿ ਉਹਨਾਂ ਦੇ ਅੰਦਰ ਇਹ ਸਤ ਸੰਤੋਖ, ਇਹ ਜਿਹੜਾ ਦੈਵਿਕ ਗੁਣ ਹਨ, ਇਹ ਉਹਨਾਂ ਦੇ ਅੰਦਰ ਹਨ। ਪਰ ਬਾਬਾ ਪ੍ਰਿਥੀ ਚੰਦ ਦੇ ਅੰਦਰ ਅਹੰਕਾਰ ਹੈ, ਈਰਖਾ ਹੈ, ਕਪਟ ਹੈ। ਇਹ ਜਿਹੜੇ ਅਵਗੁਣ ਨੇ, ਇਹ ਬਾਬਾ ਪ੍ਰਿਥੀ ਚੰਦ ਦੇ ਅੰਦਰ ਬਿਰਾਜਮਾਨ ਹਨ। ਸੋ ਗੁਰੂ ਅਰਜਨ ਪਾਤਸ਼ਾਹ ਜੀ ਦਾ ਜਿਹੜਾ ਬਚਪਨ ਹੈ, ਇਹ ਸਤਿਗੁਰ ਦੀ ਦੇਖ ਰੇਖ ਦੇ ਅੰਦਰ ਹੀ ਹੋਇਆ ਹੈ। ਉਸ ਤੋਂ ਉਪਰੰਤ ਕੱਲ੍ਹ ਦੀ ਵਿਚਾਰ ਅੱਗੇ ਅਸੀਂ ਆਪ ਜੀ ਨਾਲ ਸਾਂਝੀ ਕਰਾਂਗੇ। ਸੋ ਇਤਨਿਆਂ ਕੁ ਵਿਚਾਰਾਂ ਕਰਦਾ ਹੋਇਆ ਦਾਸ ਖੀਮਾ ਦਾ ਜਾਚਕ ਹੈ। ਅੰਤ ਨੂੰ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੀ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵਈ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵਈ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੁ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ ਪੂਰੇ, ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ।